ਮੈਂ ਦਵਿੰਦਰ ਸਿੰਘ, ਪੰਜਾਬ ਮੋਟਰਜ਼ NGO Faridkot, ਸਮੁੱਚੀ ਦੁਨੀਆ ਨੂੰ, ਨਾਨਕ ਨਾਮ ਲੇਵਾ ਸੰਗਤਾਂ ਨੂੰ ਬਾਬਾ ਸ਼ੇਖ ਫਰੀਦ ਜੀ ਦੇ ਮਹਾਨ ਆਗਮਨ ਪੁਰਬ ਦੀਆਂ, ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ। ਫਰੀਦਕੋਟ ਸ਼ਹਿਰ ਦੇ ਵਿੱਚ ਇਹ ਮੇਲਾ ਕੁਛ 50 ਕੁ ਸਾਲ ਪਹਿਲਾਂ ਸ਼ੁਰੂ ਹੋਇਆ ਸੀ। ਸ਼ੁਰੂ ਵੀ ਐਸੇ ਮਹਾਨ ਬਾਬਾ ਫਰੀਦ ਸਾਹਿਬ, ਜਿਨ੍ਹਾਂ ਦਾ ਜਨਮ 1173 ਈਸਵੀ ਨੂੰ ਮਾਤਾ ਮਰੀਅਮ ਦੀ ਕੁੱਖ ਤੋਂ ਮੁਲਤਾਨ ਵਿਖੇ ਹੋਇਆ ਸੀ ਤੇ ਪਿਤਾ ਸ਼ੇਖ ਜਮਾਲੁਦੀਨ ਸੁਲੇਮਾਨ, ਉਹਨਾਂ ਦੇ ਸਿੱਖਿਆਵਾਂ ਤੇ ਚੱਲਦੇ ਹੋਏ ਬਾਬਾ ਫਰੀਦ ਸਾਹਿਬ ਇਹਨਾਂ ਨੇ ਗੁਰੂ ਧਾਰਨ ਕੀਤਾ ਪੀਰ ਖਵਾਜਾ ਕੁਤਬਦੀਨ, ਉਹਦੀ ਗੁਰਿਆਈ ਨੂੰ ਹਾਸਲ ਕਰਦਿਆਂ ਬਾਬਾ ਫਰੀਦ ਸਾਹਿਬ ਨੇ ਆਪਦੇ ਜੀਵਨ ਦੀ ਇੱਕ ਐਸੀ ਸ਼ੁਰੂਆਤ ਕੀਤੀ। ਅਸਲ ਵਿੱਚ ਜਿਹੜੇ ਸਾਡੇ ਮਾਂ ਤੇ ਬਾਪ ਹੁੰਦੇ ਨੇ, ਅਸਲੀ ਸਾਡੀ ਮਾਂ ਹੀ ਸਭ ਤੋਂ ਵੱਡਾ ਸਾਡਾ ਗੁਰੂ ਹੈ। ਮਾਤਾ ਮਰੀਅਮ ਨੇ ਇੱਕ ਐਸੀ ਸਿੱਖਿਆ ਦਿੱਤੀ ਆਪਣੇ ਲਾਡਲੇ ਸਪੁੱਤਰ ਨੂੰ। ਉਹ ਸਿੱਖਿਆ ਦੇ ਵਿੱਚ ਮਾਤਾ ਮਰੀਅਮ ਨੇ ਬਚਪਨ ਦੇ ਵਿੱਚ ਆਪਣੇ ਸਪੁੱਤਰ ਨੂੰ ਮਸੱਲੇ ਉੱਪਰ ਬੈਠਣ ਸਮੇਂ ਉਹਨਾਂ ਨੂੰ ਇੱਕ ਸ਼ੱਕਰ ਦਾ ਲਾਲਚ ਦਿੱਤਾ ਵੀ ਜਦੋਂ ਇਬਾਦਤ ਕਰੇਗਾ ਖੁਦਾ ਦੀ ਤਾਂ ਤੈਨੂੰ ਸ਼ੱਕਰ ਜਿਹੜੀ ਹੈਗੀ ਆ, ਬਾਬਾ ਅੱਲਾ ਖੁਦਾ ਤੈਨੂੰ ਸ਼ੱਕਰ ਦਊਗਾ, ਥੱਲੇ ਰੱਖ ਦੇਣੀ। ਬਾਬਾ ਫਰੀਦ ਸਾਹਿਬ ਬੱਚੇ ਸੀ, ਬਚਪਨ ਸੀ ਉਹਨਾਂ ਦਾ, ਤੇ ਇੱਕ ਦਿਨ ਸ਼ੱਕਰ ਭੁੱਲ ਗਏ ਮਾਤਾ ਜੀ। ਬਾਬਾ ਜੀ ਦੀ ਜੀਵਨੀ ਆ ਇਹ। ਸ਼ੱਕਰ ਜਦੋਂ ਭੁੱਲ ਗਏ ਮਾਤਾ ਜੀ, ਤੇ ਮਾਤਾ ਨੇ ਪਸ਼ਚਾਤਾਪ ਕੀਤਾ ਵੀ ਅੱਜ ਮੇਰੇ ਫਰੀਦ ਨੂੰ ਸ਼ੱਕਰ ਨਹੀਂ ਦਿੱਤੀ, ਇਹ ਨਾ ਹੋਵੇ ਕੱਲ੍ਹ ਨੂੰ ਭਗਤੀ ਨਾ ਕਰੇ, ਇਬਾਦਤ ਨਾ ਕਰੇ। ਪਰ ਬਾਬਾ ਫਰੀਦ ਸਾਹਿਬ ਨੇ ਐਸਾ ਮਹਿਸੂਸ ਕੀਤਾ, ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਕਹਿੰਦੇ ਸ਼ੱਕਰ ਬਾਹਰੀ ਮਠਾਸ, ਦੁੱਧ ਸਭੇ ਵਸਤੂ ਮਿੱਠੀਆਂ, ਸਾਰੀਆਂ ਵਸਤੂਆਂ ਜਿਹੜੀਆਂ ਮਿੱਠੀਆਂ, ਉਹਨਾਂ ਸਾਰਾ ਤੋਂ ਜਿਹੜੀ ਮਿਠਾਸ ਜਿਹੜੀ ਹੈ ਉਹ ਮੇਰੇ ਅੰਦਰ ਉਸ ਮਾਲਕ ਨੇ, ਉਸ ਖੁਦਾ ਨੇ ਪੈਦਾ ਕਰਤੀ ਹੈ। ਮੈਨੂੰ ਬਾਹਰੀ ਮਿਠਾਸ ਦੀ ਜ਼ਰੂਰਤ ਨਹੀਂ, ਕਿਉਂਕਿ ਮੇਰੇ ਮਿਠਾਸ ਮਿੱਠੀ ਬਾਣੀ ਦੀ, ਸੁਰੀਲੀ ਬਾਣੀ ਦੀ ਅੰਦਰ ਪੈਦਾ ਹੋ ਗਈ ਹੈ। ਸਾਨੂੰ ਵੀ ਇਹ ਬਾਣੀ ਯਾਦ ਕਰਨੀ ਚਾਹੀਦੀ ਹੈ, ਸਾਨੂੰ ਵੀ ਮਿਠਾਸ ਆਪਣੇ ਅੰਦਰ ਲੈ ਕੇ ਆਉਣੀ ਚਾਹੀਦੀ ਹੈ। ਬਾਬਾ ਫਰੀਦ ਸਾਹਿਬ ਫਿਰ ਭਗਤੀ ਕਰੀ ਗਏ ਘਰ 'ਚ ਬਹਿ ਕੇ। ਬੱਚੇ ਅਕਸਰ ਸਾਰੇ ਘਰਾਂ 'ਚ ਰੌਲਾ ਪਾਉਂਦੇ ਆ, ਖੇਡਦੇ ਆ। ਬਾਬਾ ਫਰੀਦ ਸਾਹਿਬ ਦਾ ਭਗਤੀ ਵਾਲਾ ਭਾਵ ਸੀ, ਸੁਭਾਅ ਸੀ। ਉਹ ਕਹਿੰਦੇ ਜਦੋਂ ਭਗਤੀ ਕਰਨੀ ਬਾਹਰ ਜਾ ਜੰਗਲਾਂ 'ਚ।
ਇਕਾਂਤ ਆ ਜਿੱਥੇ। ਬਾਬਾ ਫਰੀਦ ਸਾਹਿਬ ਜੰਗਲਾਂ ਚਲੇ ਗਏ। ਜੰਗਲਾਂ 'ਚ ਜਾ ਕੇ ਕੀ ਵੇਖਿਆ? ਲਿਖਿਆ ਬਾਬਾ ਫਰੀਦ ਸਾਹਿਬ ਨੇ, ਜੰਗਲ ਜੰਗਲ ਕਿਆ ਭਵੈ, ਵਣ ਕੰਡਾ ਮੋੜੇ, ਵੱਸੀ ਰੱਬ ਹਿਆਲੀਆ, ਜੰਗਲ ਕਿਆ ਢੂੰਡੇ। ਕਹਿੰਦੇ ਮੈਂ ਜੰਗਲਾਂ 'ਚ ਜਾ ਕੇ ਵੇਖਿਆ ਕੀ ਸੀ ਉੱਥੇ? ਉੱਥੇ ਵਣ ਸੀ, ਕੰਡੇ ਸੀ ਤੇ ਮੋਹੜੇ ਸੀ। ਮੈਨੂੰ ਤਾਂ ਰੱਬ ਲੱਭਿਆ ਹੀ ਨਹੀਂ ਉੱਥੋਂ। ਮੈਂ ਚਾਰ ਚੁਫੇਰਾ ਘੁੰਮ ਕੇ ਵੇਖਿਆ, ਰੱਬ ਤਾਂ ਕਿਤੇ ਵੀ ਨਹੀਂ ਸੀ। ਕਹਿੰਦਾ ਮੈਂ ਮਹਿਸੂਸ ਕੀ ਕੀਤਾ, ਰੱਬ ਤਾਂ ਤੇਰੇ ਅੰਦਰ ਵਸਦਾ, ਵਸੀ ਰੱਬ ਹਿਆਲੀਆ, ਜੰਗਲ ਕਿਆ ਢੂੰਡੇ। ਜੰਗਲਾਂ 'ਚ ਢੂੰਡਣ ਦੀ ਕੀ ਲੋੜ ਆ, ਰੱਬ ਤਾਂ ਤੁਹਾਡੇ ਅੰਦਰ ਵਸਦਾ। ਸੋ ਸਾਡੇ ਵੀ ਅੰਦਰ ਵਸਦਾ ਹੈ। ਸਿਰਫ ਸਾਨੂੰ ਕੱਢਣ ਦੀ ਜਾਂਚ, ਸਿਖਾਉਣ ਦੀ ਜਾਂਚ ਸਾਨੂੰ ਨਹੀਂ। ਜਾਂਚ ਸਿੱਖੀਏ ਇਹਨਾਂ ਮੇਲਿਆਂ ਤੋਂ, ਮਹਾਨ ਸੂਫੀ ਸੰਤਾਂ ਦੇ ਇਹਨਾਂ ਪੁਰਬਾਂ ਤੋਂ ਜਾਂਚ ਸਿੱਖੀਏ, ਤਰੀਕਾ ਸਿੱਖੀਏ ਸਾਡੇ ਗੁਰੂ ਸਾਹਿਬਾਨਾਂ ਤੋਂ, ਜਿਨ੍ਹਾਂ ਦਾ ਅਸੀਂ ਪੁਰਬ ਸਾਲ ਬਾਅਦ ਮਨਾਉਣੇ, ਉਹੀ ਪੁਰਬ ਸਾਲ ਬਾਅਦ ਮਨਾਉਣਾ। ਦੇਖੋ, ਕੋਈ ਲੌਜਿਕ ਤਾਂ ਹੈ ਹੀ, ਇਹਦਾ ਫਾਇਦਾ ਤਾਂ ਹੈ ਹੀ ਹੈ। ਉਹੀ ਪੁਰਬ ਸਾਲ ਬਾਅਦ, ਉਹੀ ਲੰਗਰ ਸਾਲ ਬਾਅਦ, ਉਹੀ ਅਖੰਡ ਪਾਠ ਸਾਹਿਬ ਸਾਲ ਬਾਅਦ ਮਨਾਉਣਾ। ਤੇ ਇਹਦੇ ਵਿੱਚ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਹਿਚਾਨ, ਆਪਣੇ ਫਰਜ਼ ਦੀ ਜਿਹੜੀ ਪਹਿਚਾਨ ਆ, ਸਾਨੂੰ ਕਰਨੀ ਆਉਣੀ ਚਾਹੀਦੀ ਹੈ। ਬਾਬਾ ਫਰੀਦ ਸਾਹਿਬ ਦੇਖੋ, ਜਦੋਂ ਫਰੀਦਕੋਟ ਆਏ, ਉਦੋਂ ਜੰਗਲ ਸੀ ਇੱਥੇ। ਤੇ ਬਾਬਾ ਫਰੀਦ ਸਾਹਿਬ ਜਦੋਂ ਆਏ ਤੇ ਮਾਈ ਗੋਦਰੀ ਵਾਲੇ ਪਾਸੇ ਬਾਬਾ ਫਰੀਦ ਸਾਹਿਬ ਕੋਟਕਪੂਰਾ ਰੋਡ ਤੇ ਰੁਕੇ। ਇੱਥੇ ਰੁਕ ਕੇ ਬਾਬਾ ਫਰੀਦ ਸਾਹਿਬ ਨੇ ਇਬਾਦਤ ਕੀਤੀ, ਬੰਦਗੀ ਕੀਤੀ ਉਸ ਖੁਦਾ ਦੀ। ਔਰ ਸ਼ਾਮ ਨੂੰ ਜਦੋਂ ਜ਼ਰੂਰਤ ਪਈ ਪੇਟ ਦੀ ਪੂਰਤੀ ਵਾਸਤੇ, ਆਪਦਾ ਜਿਹੜਾ ਮੁਸੱਲਾ ਸੀ, ਆਪਦੀ ਗੋਦਰੀ ਸੀ, ਆਪਦੀ ਗੋਦਰੀ ਉੱਥੇ ਰੱਖ ਕੇ ਬਾਬਾ ਜੀ ਛੱਡ ਕੇ ਆ ਗਏ। ਉਹ ਗੋਦਰੀ ਨੂੰ ਵੀ ਉਹ ਬੱਚਿਆਂ ਨੇ ਕੁਛ ਸ਼ਰਾਰਤ ਕਰਕੇ ਉਹਦੇ ਹਾਲਾਤ ਜਿਹੜੇ ਵਿਗਾੜ ਤੇ। ਬਾਬਾ ਫਰੀਦ ਸਾਹਿਬ ਨੇ ਪਸ਼ਚਾਤਾਪ ਕੀਤਾ ਇਹਦਾ। ਔਰ ਫਿਰ ਸ਼ਹਿਰ ਵਿੱਚ ਆ ਗਏ। ਜਦੋਂ ਸ਼ਹਿਰ 'ਚ ਆ ਗਏ ਤੇ ਕਿਲ੍ਹਾ ਉਸਾਰੀ ਅਧੀਨ ਸੀ। ਮੰਗ ਕੀਤੀ ਪ੍ਰਸ਼ਾਦੇ ਦੀ, ਉਹ ਕਹਿੰਦੇ ਵੀ ਐਂ ਨਹੀਂ ਮਿਲਦਾ ਪ੍ਰਸ਼ਾਦਾ, ਕੰਮ ਕਰੋ ਫਿਰ ਪ੍ਰਸ਼ਾਦਾ ਮਿਲੂ। ਬਾਬਾ ਫਰੀਦ ਸਾਹਿਬ ਨੂੰ ਵਗਾਰ 'ਚ ਫੜ ਕੇ ਗਾਰਾ ਯਾਨੀ ਟੋਕਰਾ ਚੁਕਾਤਾ ਕੰਮ ਕਰਨ ਲਈ। ਇੱਕ ਐਸਾ ਕੌਤਕ ਰੱਬੀ ਫਕੀਰ ਨੇ ਵਿਖਾਇਆ ਸਾਰਿਆਂ ਨੂੰ। 1.5 ਫੁੱਟ ਉੱਚੀ ਜਿਹੜੀ ਟੋਕਰੀ ਸੀ, ਉਹ ਨਾਲ ਨਾਲ ਬਾਬਾ ਜੀ ਦੇ ਜਾ ਰਹੀ ਸੀ। ਅਹਿਲਕਾਰ ਸਾਰੇ ਜਿੰਨੇ ਵੀ ਲੋਕ ਵੇਖਣ ਨੂੰ ਸਨ, ਇੱਕ ਅਚੰਭਾ ਹੋ ਗਿਆ ਹੈ, ਟੋਕਰੀ ਵੀ ਨਾਲ ਕਿਤੇ ਤੁਰ ਸਕਦੀ, ਜ਼ਿੰਦਗੀ 'ਚ ਵੇਖੀ ਪਹਿਲੀ ਵਾਰੀ ਹੈ। ਸੋ ਰਾਜਾ ਜਿਹੜਾ ਮੋਕਲ ਦੇਵ, ਚੌਧਰੀ ਮੋਕਲ ਦੇਵ ਜਿਹੜਾ ਰਾਜ ਕਰਦਾ ਸੀ, ਉਹਨੂੰ ਜਾ ਕੇ ਦੱਸਿਆ ਇਹਦੇ ਬਾਰੇ ਔਰ ਉਹਨੇ ਪਸ਼ਚਾਤਾਪ ਕੀਤਾ, ਖਿਮਾ ਮੰਗੀ, ਬਾਬਾ ਜੀ ਸਾਨੂੰ ਨਹੀਂ ਪਤਾ ਸੀ ਤੁਸੀਂ ਰੱਬੀ ਫਕੀਰ ਹੋ ਤੇ ਸਾਨੂੰ ਵਰਦਾਨ ਦਿਓ, ਸਾਨੂੰ ਵਰ ਦਿਓ, ਸਾਡਾ ਸ਼ਹਿਰ ਵਧਦਾ ਫੁੱਲਦਾ ਨਹੀਂ। ਕਹਿੰਦੇ ਤੁਹਾਡੇ ਸ਼ਹਿਰ ਚੋਂ ਨਾਂ ਦੀ ਜਿਹੜੀ ਹੈ ਬਦਬੂ ਆਉਂਦੀ ਹੈ, ਕਿਉਂਕਿ ਮੋਕਲ ਹਰ ਸੀ, ਮੋਕਲ ਨਗਰ ਜਾਂ ਮੋਕਲ ਹਰ ਸ਼ਹਿਰ ਦਾ ਨਾਂ ਸੀ। ਕਹਿੰਦੇ ਬਦਲ ਕੇ ਹੋਰ ਰੱਖ ਦਿਓ। ਸੋ ਬਾਬਾ ਫਰੀਦ ਸਾਹਿਬ ਦੇ ਨਾਂ ਦੇ ਉੱਪਰ ਬਾਬਾ ਫਰੀਦ ਸਾਹਿਬ ਤੋਂ ਫਰੀਦਕੋਟ ਇਹ ਸ਼ਹਿਰ ਵਸਿਆ। ਔਰ ਬਾਬਾ ਫਰੀਦ ਸਾਹਿਬ ਨੇ ਟਿੱਲਾ ਬਾਬਾ ਫਰੀਦ ਵਿਖੇ ਗਾਰੇ ਦੀ ਟੋਕਰੀ ਨਾਲ ਲਿਬੜੇ ਹੋਏ ਹੱਥ ਪੂੰਝੇ। ਵਣ ਸੀ ਉੱਥੇ, ਦਰਖਤ ਇੱਕ, ਜਦੋਂ ਉਹਦੇ ਨਾਲ ਹੱਥ ਪੂੰਝੇ ਤੇ ਉਹ ਉਂਗਲਾਂ ਛਪ ਗਈਆਂ। ਬਹੁਤ ਸਾਲ ਕਿਵੇਂ ਸੀ ਇਤਿਹਾਸ ਦੱਸਦਾ ਹੈ ਵੀ ਉਸ ਤੋਂ ਬਾਅਦ ਸਰਦਾਰ ਇੰਦਰਜੀਤ ਸਿੰਘ ਖਾਲਸਾ ਜੀ ਦੀ ਟੀਮ ਨੇ ਬੜੇ ਹੀ ਸੁਚਾਰੂ ਢੰਗ ਦੇ ਨਾਲ ਬਹੁਤ ਛੋਟੇ ਪੱਧਰ ਤੋਂ ਅੱਜ ਤੋਂ 56 ਸਾਲ ਪਹਿਲਾਂ ਇਹਦੀ ਸ਼ੁਰੂਆਤ ਕੀਤੀ। ਛੋਟਾ ਪੱਧਰ ਸੀ ਉਦੋਂ, ਬੋਕਰਾਂ ਵੰਡ ਦਿੰਦੇ ਸੀ, ਤੇਲ ਵੰਡ ਦਿੰਦੇ ਸੀ ਤੇ ਜਾਂ ਉਹ ਚਾਵਲ ਵੰਡ ਦਿੰਦੇ ਸੀ, ਬਹੁਤ ਛੋਟਾ ਲੈਵਲ ਸੀ। ਇੱਕ ਐਸਾ ਮਹਾਨ ਕਾਰਜ ਹੋਇਆ, ਇੱਕ ਛੋਟੇ ਇਸ ਆਗਮਨ ਪੁਰਬ ਨੇ ਮੇਲੇ ਦਾ ਰੂਪ ਧਾਰਨ ਕਰ ਲਿਆ, ਜਿੱਥੇ ਗਿਣਤੀ ਨਾ ਹੋਵੇ ਸੰਗਤਾਂ ਦੀ, ਮੇਲਾ ਕਹਿੰਦੇ ਉਹਨੂੰ। ਸੋ ਸਮੁੱਚੇ ਜਗਤ ਵਾਸੀਆਂ ਨੂੰ ਮੇਲੇ ਦੀਆਂ, ਬਾਬਾ ਫਰੀਦ ਸਾਹਿਬ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਮੁਬਾਰਕਾਂ ਲੈਣ ਦਾ ਤਾਂ ਫਾਇਦਾ ਹੈ ਜੇ ਅਸੀਂ ਬਾਬਾ ਫਰੀਦ ਸਾਹਿਬ ਦੀ ਗੱਲ ਮੰਨੀਏ। ਹੁਣ ਨਗਰ ਕੀਰਤਨ ਆਪਾਂ 23 ਤਰੀਕ ਨੂੰ ਕੱਢਣਾ ਹੈ, ਲੰਗਰ ਵੱਖ ਵੱਖ ਤਰ੍ਹਾਂ ਦੇ ਲੱਗਣੇ ਨੇ, ਲੰਗਰ ਲਾਉਣੇ ਚਾਹੀਦੇ ਨੇ, ਬਾਬਾ ਫਰੀਦ ਦੀ ਖੁਸ਼ੀ ਮਨਾਉਣੀ ਚਾਹੀਦੀ ਹੈ। ਪਰ ਬਾਬਾ ਫਰੀਦ ਸਾਹਿਬ ਨੇ ਕੀ ਕਿਹਾ? ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਅਸੀਂ ਤਾਂ ਪਤਾ ਨਹੀਂ ਕਿੰਨੇ ਪ੍ਰਕਾਰ ਦੇ ਲੰਗਰ ਲਾ ਦਿੰਦੇ ਆ। ਲੰਗਰ ਲਾਉਣੇ ਚਾਹੀਦੇ ਨੇ, ਲੇਕਿਨ ਕੀ ਹੈ, ਜਿਤ ਖਾਧੈ ਤਨ ਪੀੜੀਐ, ਮਨ ਮੈਂ ਚਲੇ ਵਿਕਾਰ, ਬਾਬਾ ਹੋਰ ਖਾਣਾ ਖੁਸ਼ੀ ਖੁਆਰ। ਜ਼ਿਆਦੇ ਚੀਜ਼ਾਂ ਦਾ ਸੇਵਨ ਕਰਨ ਦੇ ਨਾਲ ਸਾਡੀ ਬਾਡੀ ਦੇ ਵਿੱਚ ਸਾਈਡ ਇਫੈਕਟ ਹੋ ਜਾਂਦੇ ਨੇ, ਅਸੀਂ ਬਿਮਾਰ ਹੋ ਜਾਂਦੇ ਹਾਂ। ਬਿਮਾਰੀਆਂ ਦਾ ਸ਼ਿਕਾਰ ਨਹੀਂ ਹੋਣਾ, ਬਾਬਾ ਫਰੀਦ ਸਾਹਿਬ ਦੀ ਗੱਲ ਜ਼ਰੂਰ ਮੰਨਣੀ ਹੈ। ਸੋ ਲੰਗਰ ਜਿਹੜਾ ਲਾਉਣ ਵਾਲੀਆਂ ਸੰਗਤਾਂ ਦੇ ਚਰਨਾਂ ਵਿੱਚ ਦੋਨੇ ਹੱਥ ਜੋੜ ਕੇ ਸਿਰ ਨਿਵਾ ਕੇ ਮੈਂ ਬੇਨਤੀ ਕਰੂੰਗਾ ਵੀ ਲੰਗਰ ਲਾਉਂਦੇ ਸਮੇਂ ਡਿਸਪੋਜ਼ਲ ਦੀ ਵਰਤੋਂ ਕਦੇ ਨਾ ਕਰਿਓ। ਇਸ ਡਿਸਪੋਜ਼ਲ ਨੇ, ਪਲਾਸਟਿਕ ਦੇ ਬਰਤਨਾਂ ਨੇ 50 ਸਾਲ ਤੱਕ ਨਹੀਂ ਗਲਣਾ। ਆਪਾਂ ਪੋਲਿਊਸ਼ਨ ਨਹੀਂ ਖਿਲਾਰ ਕੇ ਜਾਣਾ। ਪੱਤਲਾਂ ਵਿੱਚ, ਜਿਹੜੇ ਪੱਤਲ ਹੁੰਦੇ ਨੇ ਜਾਂ ਭਾਂਡੇ ਸਾਡੇ ਸਟੀਲ ਦੇ ਬਰਤਨ ਲਾ ਲਓ ਜਾਂ ਪਿੱਤਲ ਦੇ ਬਰਤਨ ਲਾ ਲਓ, ਉਹਦੇ ਵਿੱਚ ਸਾਦਾ ਭੋਜਨ ਛਕਾਓ। ਬਾਬਾ ਫਰੀਦ ਸਾਹਿਬ ਨੇ ਸਾਨੂੰ ਸਮਝਾਇਆ, 130 ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ। ਬਾਬਾ ਫਰੀਦ ਸਾਹਿਬ ਦੇ ਜੋ ਗੱਦੀ ਨਸ਼ੀਨ ਹੋਏ ਨੇ, ਉਹਨਾਂ ਤੋਂ ਸ੍ਰੀ ਗੁਰੂ ਨਾਨਕ ਦੇਵ ਜੀ ਗੁਰਬਾਣੀ ਦੀਆਂ ਪੋਥੀਆਂ ਲੈ ਕੇ ਆਏ ਸਨ ਤੇ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ 130 ਸ਼ਲੋਕਾਂ ਦੇ ਨਾਲ ਬਾਬਾ ਫਰੀਦ ਸਾਹਿਬ ਨੂੰ ਸਥਾਨ ਦਿੱਤਾ ਬਾਣੀ ਦਾ। ਸੋ ਲਾਸਟ ਵਾਲੀ ਗੱਲ ਮੈਂ ਇਹ ਕਹੂੰਗਾ, ਬਾਬਾ ਫਰੀਦ ਸਾਹਿਬ ਨੇ ਇਹ ਵੀ ਕਿਹਾ ਵੀ ਆਪ ਸਵਾਰੈ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ ਤਾਂ ਸਭ ਜਗ ਤੇਰਾ ਹੋਏ। ਆਓ ਆਪਾਂ ਆਪਣੇ ਆਪ ਨੂੰ ਸਵਾਰੀਏ, ਇੱਕ ਚੰਗੇ ਇਨਸਾਨ ਬਣੀਏ। ਇਨਸਾਨੀ ਜਾਮਾ ਅਸੀਂ ਪਹਿਨਿਆ ਹੋਇਆ, ਇਨਸਾਨੀ ਜਾਮਾ ਪਹਿਨ ਕੇ ਜੇ ਇਨਸਾਨਾਂ ਵਾਲੇ ਕੰਮ ਕਰਾਂਗੇ, ਫਿਰ ਸਾਨੂੰ ਉਸ ਖੁਦਾ ਦੀ, ਉਸ ਮਾਲਕ ਦੀ, ਉਸ ਰੱਬ ਦੀ ਸਾਨੂੰ ਪ੍ਰਾਪਤੀ ਹੋ ਜਾਊਗੀ। ਜੇ ਸਾਨੂੰ ਉਹ ਮਿਲ ਜਾਊਗਾ, ਫਿਰ ਕੀ ਹੋਊਗਾ? ਮੈਂ ਮਿਲਿਆ ਸੁਖ ਹੋਏ, ਸਾਨੂੰ ਸਾਰੇ ਸੁੱਖਾਂ ਦੀ ਪ੍ਰਾਪਤੀ ਹੋਊਗੀ। ਆਓ ਜ਼ਿੰਦਗੀ ਵਿੱਚ ਕਦੇ ਕਿਸੇ ਦਾ ਮਾੜਾ ਨਾ ਕਰੀਏ, ਜ਼ਿੰਦਗੀ ਵਿੱਚ ਕਦੇ ਕਿਸੇ ਮਾੜਾ ਨਾ ਸੋਚੀਏ, ਕਿਉਂਕਿ ਜੈਸਾ ਬੀਜੈ ਸੋ ਲੁਣੈ, ਕਰਮਾ ਸੰਧਰਾ ਖੇਤ।
ਬੀਜੈ ਬਿਖ ਮੰਗੈ ਅੰਮ੍ਰਿਤ, ਦੇਖੋ ਇਹ ਅਨਿਆਉ। ਗੁਰੂ ਸਾਹਿਬ ਕਹਿੰਦੇ ਆ, ਜੇ ਜਾਂ ਤੂੰ ਬੀਜ ਬੀਜੇਗਾ, ਫਲ ਨੂੰ ਉਹੀ ਲੱਗਣਾ। ਇਹ ਨਹੀਂ ਵੀ ਬੀਜੈ ਬਿਖ, ਜ਼ਹਿਰ ਬੀਜੀ ਜਾਵੇਂਗਾ, ਉਹਦੇ ਬਦਲੇ ਅੰਮ੍ਰਿਤ ਮੰਗੇਗਾ, ਤੈਨੂੰ ਨਹੀਂ ਮਿਲੂਗਾ। ਇਹ ਦਸਤੂਰ ਨੇ ਕੁਦਰਤ ਦੇ, ਕੁਦਰਤ ਦੇ ਦਸਤੂਰਾਂ ਮੁਤਾਬਕ ਚੱਲਣਾ, ਕਿਉਂਕਿ ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਕਿਤੇ ਇਹ ਤਾਂ ਨਹੀਂ ਗੱਲ ਵੀ ਪੁਰਬ ਮਨਾਈ ਜਾਂਦੇ ਆ, ਗੁਰਪੁਰਬ ਮਨਾਈ ਜਾਂਦੇ, ਅਖੰਡ ਪਾਠ ਕਰਾਈ ਜਾਂਦੇ ਆ, ਕਰਾਉਣੇ ਚਾਹੀਦੇ ਨੇ। ਜਿਹੜੀ ਮਾਂ ਨੇ ਜਨਮ ਦਿੱਤਾ, ਜਿਹੜਾ ਰੱਬ ਸਾਡੇ ਘਰਾਂ 'ਚ ਬੈਠਾ, ਸਾਡੀ ਮਾਂ ਸਭ ਤੋਂ ਵੱਡਾ ਗੁਰੂ, ਸਾਡੀ ਮਾਂ ਸਾਡੇ ਘਰ 'ਚ ਬੈਠੀ ਹੈ, ਬਾਪ ਸਾਡੇ ਘਰ 'ਚ ਬੈਠਾ ਹੈ, ਮਾਂ ਦੇ ਪੈਰਾਂ 'ਚ ਜੰਨਤ ਵਸਦੀ ਹੈ। ਇਹ ਤਾਂ ਨਹੀਂ ਕਿਤੇ ਮਾਂ ਦਾ ਸਤਿਕਾਰ ਨਹੀਂ ਕਰਦੇ ਤੇ ਬਾਹਰੀ ਵਿਖਾਵਾ ਅਸੀਂ ਕਰੀ ਜਾਂਦੇ। ਬਾਹਰੀ ਧੋਤੀ ਤੂੰਬੜੀ, ਅੰਦਰ ਵਿਸ ਨਕੋਰ, ਸਾਧ ਭਲਿਆ ਅਨਨਾਤਿਆਂ ਚੋਰ ਸੋ ਚੋਰਾ ਚੋਰ। ਗੁਰੂ ਸਾਹਿਬ ਕਹਿੰਦੇ ਆ ਵੀ ਤੁੰਮੇ ਵਰਗਾ ਨਾ ਬਣ। ਬਾਹਰੀ ਧੋਤੀ ਤੁੰਬੜੀ, ਤੁੰਮੇ ਦਾ ਫਲ ਐਸਾ ਹੁੰਦਾ ਵੀ ਅੰਦਰ ਵਿਸ, ਵਿਸ ਮੈਨੇ ਜ਼ਹਿਰ, ਨਕੋਰ ਮੈਨੇ ਨਿਰੀ ਜ਼ਹਿਰ ਨਾਲ ਭਰਿਆ ਹੋਇਆ। ਤੂੰ ਜ਼ਹਿਰ ਨਾਲ ਨਾ ਭਰਿਆ ਜਾ, ਤੂੰ ਮਿਠਾਸ ਨਾਲ ਭਰਿਆ ਜਾ, ਤੂੰ ਆਪਣੇ ਆਪ ਨਾਲ ਭਰਿਆ ਰਹਿ, ਕਿਉਂਕਿ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਸਾਡੀ ਸਾਰੀ ਦੁਨੀਆ ਦਾ ਪਿਤਾ ਇੱਕ ਹੈ। ਫਿਰ ਸਭ ਨੂੰ ਪਿਆਰ ਕਰੋ, ਮਨੁੱਖਤਾ ਨੂੰ ਪਿਆਰ ਕਰੋ, ਮਾਨਵਤਾ ਨੂੰ ਪਿਆਰ ਕਰੋ, ਕਦੇ ਕਿਸੇ ਦਾ ਮਾੜਾ ਨਾ ਸੋਚੋ। ਲਾਸਟ ਵਾਲੀਆਂ ਅਰਦਾਸ ਦੀਆਂ ਦੋ ਲਾਈਨਾਂ ਕੱਲੀਆਂ ਮਨ 'ਚ ਨਾ ਵਸਾ ਲਈਏ, ਕੱਲੀਆਂ ਵਸਾ ਲਈਏ, ਦੋ ਪੰਕਤੀਆਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਰੀ ਦੁਨੀਆ ਦਾ ਸਾਨੂੰ ਭਲਾ ਮੰਗਣ ਦਾ ਸੰਦੇਸ਼ ਦਿੱਤਾ। ਸੋ ਸੁਨੇਹਾ ਇਹਨਾਂ ਪੁਰਬਾਂ ਰਾਹੀਂ, ਇਹਨਾਂ ਮਹਾਨ ਕਾਰਜਾਂ ਰਾਹੀਂ, ਇਹਨਾਂ ਮਹਾਨ ਗੁਰੂ ਦੇ ਪੁਰਬਾਂ ਰਾਹੀਂ ਸਾਨੂੰ ਸੁਨੇਹਾ ਲੈਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।